ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI. ਸਭ ਤੋਂ ਪਹਿਲਾਂ ਖੋਲਾਂਗੇ ਆਪਾਂ ਲਿਫਟ ਟਾਪਾ। ਆਦਾ ਨਹੀਂ ਯਾਰ ਜਮਾਂ ਹੀ ਇਹ। ਚਲੋ ਜੋ ਆਪਾਂ ਡਾਇਫਰਮ ਲੈ ਲਈ ਸੀਗੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਵੀ ਮਿੱਤਰੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜੋ ਇੱਕ ਫਾਰਮ 50 ਜੋ ਆਪਣੇ ਕੋਲੇ ਲਿਫਟ ਦੀ ਜੌਬ ਲਈ ਆਇਆ, ਜਿਹਦੇ ਵਿੱਚ ਗਰਮ ਹੋ ਕੇ ਲਿਫਟ ਚੱਕਣ ਦੀ ਦਿੱਕਤ ਆਉਂਦੀ ਆ। ਤੇ ਸੋ ਤੁਹਾਨੂੰ ਉਹਦੇ ਬਾਰੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਤੇ ਦਿਖਾਵਾਂਗੇ ਕੀ ਕੀ ਆਪਾਂ ਇਹਦਾ ਜੌਬ ਕਰਦੇ ਆ, ਕਿਹੜੇ ਕਿਹੜੇ ਪੁਰਜੇ ਦਾ ਆਪਾਂ ਕੰਮ ਕਰਵਾਉਂਦੇ ਆ, ਜਾਂ ਪੰਪ ਬਦਲਦੇ ਆ, ਜਾਂ ਡਿਸਟ੍ਰੀਬਿਊਟਰ ਦਾ ਕਰਾਉਂਦੇ ਆ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਇਹਦੇ ਵਿੱਚ ਜਾਣਕਾਰੀ ਵੀ ਦੇਵਾਂਗੇ ਕੀ ਕੀ ਸਾਵਧਾਨੀਆਂ ਰੱਖਣਾ ਚਾਹੀਦਾ ਤੁਹਾਡੀ ਲਿਫਟ ਦੇ ਵਾਸਤੇ ਤੇ ਕਿਉਂ ਇਹ ਪ੍ਰੋਬਲਮ ਆਉਂਦੀ ਹੈ। ਤੁਹਾਡੇ ਨਾਲ ਵੀ ਆ ਸਕਦੀ ਹੈ ਪ੍ਰੋਬਲਮ, ਥੱਲੇ ਉੱਚਾ ਚੱਕਣ ਦੀ ਵੀ ਆ ਸਕਦੀ ਹੈ, ਭਾਰ ਨਾ ਚੱਕਣ ਦੀ ਵੀ ਆ ਸਕਦੀ ਹੈ, ਸਾਰੀ ਪ੍ਰੋਬਲਮ ਆ ਸਕਦੀ ਹੈ। ਤੁਹਾਨੂੰ ਸਾਰਾ ਇਸ ਵੀਡੀਓ 'ਚ ਦਿਖਾਵਾਂਗੇ ਕਿੱਥੇ ਕਿੱਥੇ ਦਿੱਕਤ ਆਉਂਦੀ ਹੈ ਤੇ ਕਿਹੜੇ ਕਿਹੜੇ ਪਾਰਟਸ ਦੇ ਵਿੱਚ ਨੁਕਸ ਪੈਂਦਾ ਰਹਿੰਦਾ ਹੈਗਾ, ਤੇ ਸਾਰਾ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਓ ਕਰਦੇ ਹਾਂ ਅੱਜ ਦੇ ਵੀਡੀਓ ਦੇ ਵਿੱਚ ਕੰਮ ਸਟਾਰਟ। ਤੇ ਸਭ ਤੋਂ ਪਹਿਲਾਂ ਆਪਾਂ ਖੋਲਾਂਗੇ ਲਿਫਟ ਤੇ ਲਿਫਟ ਪੰਪ ਤੇ ਦੇਖਾਂਗੇ ਕੀ ਕੀ ਨੁਕਸ ਇਹਦੇ ਵਿੱਚ ਨਿਕਲਦਾ ਹੈ। ਤੇ ਚਲੋ ਸੱਜਣੋ, ਬਣੇ ਰਹੋ ਵੀਡੀਓ ਦੇ ਨਾਲ। ਲਓ ਸੱਜਣੋ, ਖੋਲਦੇ ਹਾਂ ਆਪਾਂ ਲਿਫਟ। ਸਭ ਤੋਂ ਪਹਿਲਾਂ ਖੋਲਾਂਗੇ ਆਪਾਂ ਲਿਫਟ ਟਾਪਾ ਤੇ ਇੱਕ ਲਿਫਟ ਪੰਪ। ਦਿਖਾਵਾਂਗੇ ਤੁਹਾਨੂੰ ਕਿਹੜੇ ਪਾਰਟਸ ਦੇ ਵਿੱਚ ਨੁਕਸ ਪਿਆ ਇਹਦੇ ਵਿੱਚ, ਕਿਉਂਕਿ ਜਿਹੜੀ ਲਿਫਟ ਹੁੰਦੀ ਆ, ਤੁਹਾਨੂੰ ਅੱਗੇ ਵੀ ਗੱਲਬਾਤ ਕਰਦਾ ਨਾ, ਟਰੈਕਟਰ ਦਾ ਮੇਨ ਪਾਰਟਸ ਹੁੰਦਾ। ਜੇ ਮੰਨ ਲਓ ਲਿਫਟ ਟਰੈਕਟਰ ਦੇ ਵਿੱਚ ਨਾ ਆਉਂਦੀ ਤੇ ਨਾ ਹੁੰਦੀ ਤਾਂ ਹੋ ਸਕਦਾ ਜੀ ਅੱਜ ਖੇਤੀ ਸੰਭਵ ਨਾ ਹੁੰਦੀ। ਲਿਫਟ ਨੇ ਹੀ ਟਰੈਕਟਰ ਨੂੰ ਇੱਕ ਨਵਾਂ ਰੂਪ ਦਿੱਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਕਿਵੇਂ ਵਰਕ ਕਰਦੀ ਲਿਫਟ ਤੇ ਇਹਦਾ ਸਿਸਟਮ ਕੀ ਹੁੰਦਾ, ਕਿਵੇਂ ਲਿਫਟ ਕੰਟਰੋਲ ਕਰਦੀ ਆ ਤੇ ਕਿਹੜੇ-ਕਿਹੜੇ ਪਾਰਟਸ ਦੇ ਵਿੱਚ ਨੁਕਸ ਪੈਂਦਾ ਰਹਿੰਦਾ, ਜਿਹਦੇ ਕਾਰਨ ਕਰਕੇ ਤੁਹਾਡੀ ਕਈ ਵਾਰੀ ਲਿਫਟ ਭਾਰ ਚੱਕਣ ਦੀ ਪ੍ਰੋਬਲਮ ਹੀ ਆ ਜਾਂਦੀ ਆ, ਕਈ ਵਾਰੀ ਬੰਦ ਕਰੇ ਤਾਂ ਥੱਲੇ ਵੀ ਸੁੱਟ ਦਿੰਦਾ ਹੈਗਾ ਸਰ, ਕਈ ਵਾਰੀ ਕੰਟਰੋਲ ਵੀ ਨਹੀਂ ਟਰੈਕਟਰ ਕਰਦਾ। ਸਾਰਾ ਕੁਝ ਤੁਹਾਨੂੰ ਲਿਫਟ ਬਾਰੇ ਅੱਜ ਦੱਸਾਂਗੇ, Ford ਟਰੈਕਟਰ ਦੇ ਬਾਰੇ, ਤੇ ਜਰੂਰ ਵੀਡੀਓ ਨਾਲ ਬਣੇ ਰਹੋ। ਇੱਕ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਆ ਕਰੋ, ਕਿਉਂਕਿ ਜਿਹੜੀ ਸਾਡੀ ਵੀਡੀਓ ਹੁੰਦੀ ਆ ਉਹਦੇ ਵਿੱਚ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਦੱਸੀ ਹੁੰਦੀ ਆ, ਚਾਹੇ ਉਹ ਮਕੈਨਿਕ ਵੀਰ ਵੇਖ ਰਿਹਾ, ਚਾਹੇ ਸਟੂਡੈਂਟ ਵੀਰ ਵੇਖ ਰਿਹਾ। ਆਓ ਸੱਜਣੋ, ਸਭ ਤੋਂ ਪਹਿਲਾਂ ਖੋਲਦੇ ਹਾਂ ਟਰੈਕਟਰ ਦਾ ਲਿਫਟ ਟਾਪਾ, ਸਾਈਡ ਵਾਲੇ ਸਾਰੇ ਬੋਲਟ, ਤੇ ਇੱਕ ਖੋਲਾਂਗੇ ਲਿਫਟ ਪੰਪ। ਜੋ ਲਿਫਟ ਪੰਪ ਆਪਣਾ ਖੁੱਲ ਗਿਆ, ਲਿਫਟ ਪੰਪ ਵੀ ਖੋਲਤਾ ਤੇ ਇਧਰ ਲਿਫਟ ਆਪਾਂ ਚੱਕਦੇ ਹਾਂ ਤਾਂ ਤੇ ਦੇਖਦੇ ਹਾਂ ਖੋਲ ਕੇ ਇਹਦੇ ਵਿੱਚ ਪਿੰਨਾਂ ਪੁੰਨਾਂ ਢਿੱਲੀਆਂ ਨਿਕਲਦੀਆਂ ਜਾਂ ਡਿਸਟ੍ਰੀਬਿਊਟਰ ਖਰਾਬ ਨਿਕਲਦਾ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ।
ਬੋਲਟ ਬਾਲਟ ਆਪਣੇ ਖੁੱਲ ਗਿਆ ਸਾਰੇ ਤੇ ਲਿਫਟ ਪੰਪ ਤਾਂ ਫ੍ਰੀ ਘੁੰਮ ਰਿਹਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਪ੍ਰੈਸ਼ਰ, ਕਿਉਂਕਿ ਜੇ ਪੰਪ ਦੇ ਵਿੱਚ ਜਾਨ ਹੋਵੇ ਤਾਂ ਫ੍ਰੀ ਨਹੀਂ ਘੁੰਮਦਾ ਹੁੰਦਾ, ਟਾਈਟ ਘੁੰਮਦਾ ਹੁੰਦਾ ਆ। ਤੁਸੀਂ ਦੇਖ ਸਕਦੇ ਹੋ ਇਹ ਤਾਂ ਫ੍ਰੀ ਘੁੰਮ ਰਿਹਾ ਗਾ, ਕਿਉਂਕਿ ਇਹਦੇ ਵਿੱਚ ਦਿੱਕਤ ਗਰਮ ਹੋ ਕੇ ਲਿਫਟ ਭਾਰ ਨਹੀਂ ਚੁੱਕਦੀ ਸੀ ਇਹਦੀ, ਇਹ ਪ੍ਰੋਬਲਮ ਸੀ ਇਹਦੇ ਵਿੱਚ, ਇਹ ਦਿੱਕਤ ਆਈ ਸੀਗੀ। ਲਓ, ਲਿਫਟ ਟਾਪਾ ਵੀ ਆਪਣਾ ਖੁੱਲ ਗਿਆ ਤੇ ਲਿਫਟ ਟਾਪੇ ਦੇ ਵਿੱਚ ਪਿੰਨਾਂ ਪੁੰਨਾਂ 'ਚ ਤਾਂ ਬਹੁਤ ਘੱਟ ਨੁਕਸ ਆ ਤੇ ਸਿਰਫ ਇਹਦਾ ਆਪਾਂ ਡਿਸਟ੍ਰੀਬਿਊਟਰ ਖੋਲ ਕੇ ਤੇ ਇੱਕ ਪੰਪ ਦਿਆਂਗੇ ਤੇ ਇੱਕ ਇੱਧਰਲਾ ਜੋ 30 ਨੰਬਰ ਵਾਲਾ ਵਾਲ ਹੁੰਦਾਗਾ, ਸੇਫਟੀ ਵਾਲ ਹੁੰਦਾ ਜਿਹੜਾ ਇੱਧਰ, ਉਹ ਖੋਲ ਕੇ ਦਿਆਂਗੇ। ਚਲੋ ਖੋਲਦੇ ਹਾਂ ਡਿਸਟ੍ਰੀਬਿਊਟਰ ਜਲਦੀ ਜਲਦੀ ਤੇ ਭੇਜਦੇ ਆਪਾਂ ਲਿਫਟ ਵਾਲਿਆਂ ਕੋਲ ਇਹਨੂੰ। ਲਓ ਜੀ, ਡਿਸਟ੍ਰੀਬਿਊਟਰ ਤੇ ਪੰਪ ਆਪਣਾ ਖੁੱਲ ਗਿਆ ਤੇ ਵਾਲ ਵੀ ਖੁੱਲ ਗਿਆ ਤੇ ਸੋ ਭੇਜਦੇ ਇਹਨਾਂ ਨੂੰ ਆਪਾਂ ਜਿੱਥੇ ਲਿਫਟਾਂ ਦਾ ਕੰਮ ਕਰਦੇ ਆ, ਜੇਕੇ ਲਿਫਟ ਪੰਪ ਤੇ, ਤੇ ਕਰਵਾ ਕੇ ਲਿਆਉਂਦੇ ਆ ਪੰਪ ਦਾ ਤੇ ਡਿਸਟ੍ਰੀਬਿਊਟਰ ਦਾ ਕੰਮ। ਤੇ ਇੱਧਰ ਜਿਹੜਾ ਪਾਵਰ ਟਰੈਕ ਦਾ ਸਮਾਨ ਆ ਸਾਰਾ ਆਪਣਾ ਵਾਸ਼ ਹੋ ਰਿਹਾ ਹੈਗਾ, ਸਾਰਾ ਧੋ ਰਹੇ ਆ ਆਪਾਂ, ਧੋ ਕੇ ਤੇ ਆਪਣੇ ਜਿਹੜਾ ਇੰਜਨ ਵਾਲਾ ਮੇਜ਼ ਉੱਤੇ ਚਿਣ ਰਹੇ ਆ। ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਕਿਸੇ ਦੇ ਘਰ, ਇੱਕ Ford ਟਰੈਕਟਰ ਦੇ ਡਾਇਫਰਮ ਪਾ ਕੇ ਆਉਣੀ ਆ ਤੇ ਚੱਲਦੇ ਆ ਪਾਉਣ ਆਪਾਂ। ਚਲੋ ਕਰਕੇ ਮੋਟਰਸਾਈਕਲ ਸਟਾਰਟ ਆਪਾਂ ਚੱਲਦੇ ਹਾਂ। ਆਪਾਂ ਇੱਕ Ford ਟਰੈਕਟਰ ਦੀ ਡਾਇਫਰਮ ਪਾਉਣੀ ਆ ਤੇ ਡਾਇਫਰਮ ਪਾ ਕੇ ਆਪਾਂ ਤੇ ਫਿਰ ਵਾਪਸ ਆਉਂਦੇ ਹਾਂ ਦੁਕਾਨ ਤੇ, ਕਿਉਂਕਿ Ford ਟਰੈਕਟਰ ਦੀ ਡਾਇਫਰਮ ਪਾਟ ਗਈ ਆ, ਕਿਸੇ ਦੇ ਘਰੇ ਜਾਂਦੇ ਆਪਾਂ ਪਾਉਣ। ਚਲੋ ਲੈ ਕੇ ਡਾਇਫਰਮ ਆਪਾਂ ਚੱਲਦੇ ਆਂ ਬਈ। ਡਾਇਫਰਮ ਦੇ ਲੈ ਆਖਦਾ ਨਹੀਂ ਯਾਰ ਜਮਾਂ ਹੀ ਇਹ। ਚਲੋ ਜੋ ਆਪਾਂ ਡਾਇਫਰਮ ਲੈ ਲਈ ਸੀਗੀ ਤੇ ਲੈ ਕੇ ਡਾਇਫਰਮ ਤੇ ਚੱਲਦੇ ਆਪਾਂ। ਇੱਕ ਰਬੜ ਰਿੰਗ ਵਾਲਾ ਵਾਸ਼ਲਾਂ ਦੇ ਦੇ ਬਾਈ। ਚਲੋ ਬਾਈ ਤੋਂ ਆਪਾਂ ਰਬੜ ਰਿੰਗ ਵਾਲੀਆਂ ਵਾਸ਼ਲਾਂ ਵੀ ਲੈ ਲਈਏ, ਕਿਉਂਕਿ ਲੀਕ 19 ਨੰਬਰ ਨਾਲ ਫਿਲਟਰ ਫੁਲਟਰ ਵਗੈਰਾ ਖੋਲ੍ਹਣੇ ਪੈਣਗੇ ਆਪਾਂ ਨੂੰ।
ਇੱਕ ਮਿੰਟ ਜੀ, 98761।
ਤੇ ਜੋ ਵੀ ਸਪੇਅਰ ਪਾਰਟ ਦੀ ਸ਼ਾਪ ਆ ਗਈ, ਰੋਡ ਦੇ ਉੱਪਰ ਹੀ ਹੈਗੀ, ਸ਼ਰਮਾ ਸਪੇਅਰ ਪਾਰਟ।
98761 14677, ਠੀਕ ਹੈ ਜੀ, ਓਕੇ।
ਚਲੋ ਡਾਇਫਰਮ ਆਪਾਂ ਲੈ ਲਈ।
ਲਓ ਬਾਈ ਦੇ ਆ ਗਏ ਸੀ ਘਰੇ ਤੇ ਪਾਉਂਦੇ ਆਪਾਂ ਡਾਇਫਰਮ। ਇਹ ਆ ਸਤਨਾਮ ਸਿੰਘ ਸੱਤਾ, ਠੀਕ ਆ, ਜਿਹਦੇ ਟਰੈਕਟਰ ਦੀ ਆਪਾਂ ਡਾਇਫਰਮ ਪਾਉਣੀ ਅੱਜ ਹੈ। ਚੱਲ।
ਨਾਲ ਦੀ ਨਾਲ ਵੀਡੀਓ ਬਣਾਈ ਜਾਂਦਾ।
ਹੋਰ ਵੀਡੀਓ ਬਣਾਉਣੀ ਪੈਂਦੀ ਆ।
ਨਾਲ ਦਰਖਤ ਦਰੁਖਤ।
ਹੋਰ ਕੀ ਹੋ ਗਿਆ, ਵੱਧ ਗਿਆ ਸੀ ਇਹ ਆਪਦੇ ਆਪ?
ਰਾਹ ਚ ਹੁੰਦਾ।
ਅੱਛਾ, ਆਪਦੇ ਆਪ ਵੱਧ ਗਿਆ, ਠੀਕ ਆ, ਕੱਢ ਗਏ। ਚਲ ਦੇਖਦੇ ਆ ਸਟਾਰਟ ਕਰਕੇ ਆਪਾਂ।
ਕਰਾਂ ਸਟਾਰਟ?
ਹਾਂ।
ਟਰਮੀਨਲ।
ਚੱਲ। ਚਲੋ ਲਾਉਂਦੇ ਆਪਾਂ ਫਿਲਟਰ ਤੇ ਕੱਢ ਕੇ ਡਾਇਫਰਮਾਂ ਤੇ ਦੇਖਦੇ ਹਾਂ ਆਪਾਂ।
ਤੇ ਜਲਦੀ ਜਲਦੀ ਖੋਲ ਆਪਾਂ ਥੱਲੇ ਬੱਟਾ ਲਿਆ। ਤਾਰ ਦੀ ਲਾਈ ਬੈਟਰੀ ਦੀ। ਠੀਕ ਆ, ਤਾਂ ਇੰਨੀ ਗਰਮੀ ਦੇ ਵਿੱਚ ਪਾਣੀ ਇੱਕ ਥਾਂ ਲੱਗੀ।
ਚਲੋ ਜੋ ਆ ਜਗ੍ਹਾ ਤੋਂ ਪਾਟ ਗਈ ਸੀ ਆਪਣੀ ਡਾਇਫਰਮ, ਆ ਜਗ੍ਹਾ ਤੋਂ, ਤੇ ਚਲੋ ਕੱਢ ਦੇਣ ਬਾਹਰ ਆਪਾਂ।
ਲਓ ਜੀ, ਕਰੋ ਚੈੱਕ। ਆਹ ਪੁਰਜਾ ਪਾਟਣ ਨਾਲ Ford ਵਧਣ ਲੱਗ ਪੈਂਦਾ ਤੇ ਬਾਕੀ ਤੇਲ ਵੀ ਇੱਧਰ ਆਇਆ ਪਿਆ ਸੀਗਾ। ਹਾਂ, ਲਾ ਲਈਏ ਤੇ ਆ ਪੈਣਾ ਵਾ ਹੁਣ ਲਾ ਕੇ ਤੇ, ਕਿਉਂਕਿ ਇੱਥੋਂ ਦੀ ਲੀਕੇਜ ਨਹੀਂ ਹੋਣੀ ਚਾਹੀਦੀ। ਜੇ ਇੱਥੋਂ ਲੀਕੇਜ ਰਹਿ ਗਈ ਤਾਂ ਫਿਰ ਧੂੰਆਂ ਮਾਰਨ ਲੱਗ ਪੈਂਦਾ ਏ, ਕਿਉਂਕਿ ਹਵਾ ਪ੍ਰੋਪਰ ਨਾਲ ਪੱਤਾ ਖਿੱਚਦਾ ਨਹੀਂਗਾ। ਉਹਨੇ ਰੈਕ ਦੇ ਵਿੱਚ ਖਿੱਚ ਕੇ ਬਾਹਰ ਨੂੰ। ਲਓ, ਕਰਤੀ ਫਿਕਸ ਤੇ ਲਾਉਂਦੇ ਦੁਬਾਰਾ ਕੱਪ, ਉਸੇ ਤਰ੍ਹਾਂ ਮਾਰ ਕੇ ਕੱਪੜਾ ਪੈਂਚ।
ਲੈ ਚੱਕੋ ਤੇ ਚਲੋ ਕਰਕੇ ਜਲਦੀ ਜਲਦੀ ਟਾਈਟ ਤੇ ਫਿਰ ਦਿਖਾਉਣਾ ਤੁਹਾਨੂੰ ਸਟਾਰਟ।
ਚਲੋ, ਜੋ ਆਪਣਾ ਕੰਮ ਆ ਸਾਰਾ ਡਨ ਹੋ ਗਿਆ ਤੇ ਸੋ ਇਸ ਤੋਂ ਬਾਅਦ ਕਰਕੇ ਸਟਾਰਟ ਹੋਏ ਨੇ ਆ, ਆਪਣੀ ਪ੍ਰੋਬਲਮ ਜਿਹੜੀ ਸੋਲਵ ਹੋਈ ਹੈ ਜਾਂ ਨਹੀਂ ਹੋਈ। ਦੇਖ ਸਕਦੇ ਹੋ, ਐਨ ਓਕੇ ਹੋ ਗਿਆ ਕੰਮ, ਕਿਉਂਕਿ ਆਹ ਡਾਇਫਰਮ ਪਾਟਾਂ ਦੇ ਨਾਲ ਕਿੰਨੀ ਪ੍ਰੋਬਲਮ ਆ ਗਈ, ਕਿੰਨੀ ਦਿੱਕਤ ਆਈ ਹੈ ਟਰੈਕਟਰ ਨੂੰ। ਚਲੋ, ਆਪਣਾ ਵਰਕ ਹੋ ਗਿਆ ਡਨ ਤੇ ਸੋ ਇਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ ਤੇ। ਲਓ ਸੱਜਣੋ, ਜੋ ਆਪਾਂ ਡਾਇਫਰਮ ਪਾ ਕੇ ਵਰਕਸ਼ਾਪ ਤੇ ਆ ਗਏ ਸੀਗੇ, ਤੁਹਾਨੂੰ ਇਸ ਵੀਡੀਓ ਦੇ ਵਿੱਚ Ford tractor ਦੀ ਲਿਫਟ ਬਾਰੇ ਜਾਣਕਾਰੀ ਦਿੰਨਾਗਾ, ਜਿੰਨਾ ਭਰਾਵਾਂ ਕੋਲੇ Ford tractor ਆ। ਦੇਖੋ, ਇਸ ਵੀਡੀਓ 'ਚ ਮੈਂ ਅੱਗੇ ਵੀ ਗੱਲਬਾਤ ਕਰਦਾ ਹੁੰਨਾ ਤੇ ਸਾਰੀ ਵੀਡੀਓ 'ਚ ਗੱਲ ਕਰਦਾ ਰਹੂੰਗਾ ਵੀ ਜਿਹੜਾ ਅਸੀਂ ਇਨਫੋਰਮੇਸ਼ਨ ਦਿੰਨੇ ਆ ਜਾਂ ਅਸੀਂ ਜਿਹੜੀ ਵੀਡੀਓ 'ਚ ਗੱਲਬਾਤ ਕਰਦੇ ਆ, ਕਿਸੇ ਨੂੰ ਸਿਖਾਉਣ ਦੀ ਖਾਤਰ ਨਹੀਂ ਕਰਦੇ। ਇਹ ਸਿਰਫ ਉਹਨਾਂ ਭਰਾਵਾਂ ਲਈ ਆ ਜਿਹੜੇ ਨਵੇਂ ਕੰਮ ਸਿੱਖ ਰਹੇ ਨੇ ਜਾਂ ਜਿਹੜੇ ਆਪਣੇ ਸਟੂਡੈਂਟ ਵੀਰ ਮਕੈਨੀਕਲ ਦਾ ਕੋਰਸ ਕਰਦੇ ਨੇ, ਚਾਹੇ ITI ਕਰਦੇ ਹੋਣ, ਚਾਹੇ ਇੰਜੀਨੀਅਰਿੰਗ ਦਾ ਕੋਰਸ ਕਰਦੇ ਨੇ, ਕਿਉਂਕਿ ਵੀ ਉਹਨਾਂ ਦੀ ਹੈਲਪ ਹੋ ਸਕੇ ਆਪਣੀ ਵੀਡੀਓ ਦੇ ਨਾਲ। ਕਿਉਂਕਿ ਕਈ ਟੀਚਰਾਂ ਦਾ ਸਾਡੇ ਕੋਲ ਫੋਨ ਵਗੈਰਾ ਆਉਂਦਾ ਰਹਿੰਦਾ, ਕਿਉਂਕਿ ਸਾਡੀ ਵੀਡੀਓ ਜਿਹੜੀ ਵੱਡੀ ਸਕਰੀਨ ਤੇ ਦਿਖਾਈ ਜਾਂਦੀ ਆ। ਆਓ ਤੁਹਾਨੂੰ ਲਿਫਟ ਬਾਰੇ ਮੋਟੀ-ਮੋਟੀ ਜਾਣਕਾਰੀ ਦਈਏ। ਆਜੋ, ਪਹਿਲਾਂ ਲਿਫਟ ਟਾਪੇ ਤੋਂ ਸ਼ੁਰੂ ਕਰਦੇ ਆਂ ਜਾਂ ਪਹਿਲਾਂ ਲਿਫਟ ਪੰਪ ਤੋਂ ਸ਼ੁਰੂ ਕਰਦੇ ਆਂ। ਆਜੋ, ਸਭ ਤੋਂ ਪਹਿਲਾਂ ਮੋਟੀ ਪਾਈਪ ਰਾਹੀਂ ਜਿਹੜਾ ਤੇਲ ਆਪਣਾ ਲਿਫਟ ਪੰਪ ਖਿੱਚਦਾਗਾ, ਉਹ ਸਾਰਾ ਪਤਾ ਹੀ ਆਪਣੇ ਵੀਰਾਂ ਨੂੰ। ਲਿਫਟ ਮੋਟੀ ਪਾਈਪ ਰਾਹੀਂ ਆਪਣਾ ਤੇਲ ਖਿੱਚਦਾ, ਕਿਉਂਕਿ ਇੱਕ ਅੰਦਰ ਫਿਲਟਰ ਲੱਗਿਆ ਹੁੰਦਾ, ਅੰਦਰੋਂ ਫਿਲਟਰ ਹੋ ਕੇ ਤੇਲ ਫਿਰ ਇਹ ਪਾਈਪ ਰਾਹੀਂ ਪੰਪ ਦੇ ਵਿੱਚ ਜਾਂਦਾ ਤੇਲ, ਆਇਲ ਜਿਹੜਾ ਹਾਈਡ੍ਰੋਲਿਕ ਤੇਲ ਹੁੰਦਾਗਾ। ਫਿਰ ਉਹਦੇ ਬਾਅਦ ਪੰਪ ਦੇ ਉੱਪਰ ਵੀ ਇੱਕ ਫਿਲਟਰ ਲੱਗਿਆ ਹੁੰਦਾ, ਪੰਪ ਦੇ ਉੱਪਰ ਵੀ ਫਿਲਟਰ ਲੱਗਿਆ ਹੁੰਦਾ ਜਿਹੜਾ ਉਹਨੂੰ ਡਬਲ ਤੇਲ ਨੂੰ ਸਾਫ਼ ਕਰਦਾ। ਫਿਰ ਇਹ ਸਾਰਾ ਤੇਲ ਪੁਣ ਕੇ ਆਪਣਾ ਛੋਟੀ ਪਾਈਪ ਰਾਹੀਂ ਆ ਬੰਸਰੀ ਥਾਈਂ ਆਪਣੇ ਡਿਸਟ੍ਰੀਬਿਊਟਰ ਦੇ ਵਿੱਚ ਆ ਜਾਂਦਾਗਾ। ਮੇਨ ਇਹਦੇ ਵਿੱਚ ਇੱਕ ਇੱਥੇ ਰਿਲੀਜ਼ ਵਾਲ ਵੀ ਲੱਗਿਆ ਹੁੰਦਾ Ford ਟਰੈਕਟਰ ਤੇ, ਜਿਹੜਾ ਆਪਾਂ ਅਕਸਰ ਖੋਲਦੇ ਰਹਿੰਦੇ ਆਂਗੇ, ਕਿਉਂਕਿ ਉਹਦਾ ਕੰਮ ਹੁੰਦਾਗਾ ਜਦੋਂ ਟਰੈਕਟਰ ਦੀ ਲਿਫਟ ਤੇ ਜ਼ਿਆਦਾ ਓਵਰਲੋਡ ਹੋ ਜੇ ਜਾਂ ਪ੍ਰੈਸ਼ਰ ਜ਼ਿਆਦਾ ਓਵਰਲੋਡ ਹੋ ਜੇ ਤਾਂ ਲੀਕ ਹੋ ਜਾਂਦਾ। ਕਹਿਣ ਦਾ ਮਤਲਬ ਕੋਈ ਪੰਪ ਡੈਮੇਜ ਨਹੀਂ ਹੁੰਦਾ, ਨਾ ਕੋਈ ਪਾਈਪ ਫਟਦੀ ਹੈ। ਹੁਣ ਇੱਧਰ ਆ ਜਾਓ, ਜਿਹੜੇ Ford ਟਰੈਕਟਰ ਦੇ ਲੀਵਰ ਹੁੰਦੇ ਆ ਦੂਜੇ ਟਰੈਕਟਰਾਂ ਨਾਲੋਂ ਉਲਟ ਕੰਮ ਕਰਦੇ ਆ, ਉਹ ਸਭ ਨੂੰ ਪਤਾ ਹੀ ਆਪਣਾ। ਹੁਣ ਸਪੋਜ਼ ਕਰੋ ਜਿਹੜਾ ਆਹ ਲੀਵਰ ਆ ਗਿਆ ਆਪਣਾ, ਦੂਜੇ ਟਰੈਕਟਰਾਂ ਦਾ ਬਾਹਰਲਾ ਲੀਵਰ ਕੰਟਰੋਲ ਹੁੰਦਾ, ਇਹਦਾ ਜਿਹੜਾ ਲੀਵਰ ਹੁੰਦਾ ਪੋਜੀਸ਼ਨ ਲੀਵਰ ਹੁੰਦਾਗਾ Ford ਦਾ, ਜਿਹਦੇ ਨਾਲ ਆਪਾਂ ਜਿੰਨੀ ਜਿੰਨੀ ਹਿਲਾਵਾਂਗੇ ਲੀਵਰ ਨੂੰ ਉਨੀ ਉਨੀ ਸੂ ਸੂ ਚੱਕਦਾ। ਤੇ ਆਹ ਲੀਵਰ ਹੁੰਦਾ ਆਪਣਾ ਕੰਟਰੋਲ ਲੀਵਰ। ਕਹਿਣ ਦਾ ਮਤਲਬ ਜੇ Ford ਟਰੈਕਟਰ ਦੀ ਪਿੰਨਾਂ ਵਗੈਰਾ ਸਾਰਾ ਕੁਝ ਸਹੀ ਆ ਤਾਂ Ford ਟਰੈਕਟਰ ਦੀ ਲਿਫਟ ਬਹੁਤ ਵਧੀਆ ਸੈਂਸਿੰਗ ਕਰਦੀ ਆ, ਬਹੁਤ ਵਧੀਆ ਢੰਗ ਨਾਲ। ਬਾਕੀ ਜਦੋਂ ਤੁਸੀਂ Ford ਟਰੈਕਟਰ ਦਾ ਟਾਪਾ ਵਗੈਰਾ ਖੋਲੋ, ਆ ਪਿੰਨਾਂ ਵਗੈਰਾ ਚੈੱਕ ਕਰਿਆ ਕਰੋ, ਕੋਈ ਲੂਜ਼ ਨਹੀਂ ਹੋਣੀ ਚਾਹੀਦੀ। ਬਾਕੀ ਇਹ Ford ਟਰੈਕਟਰ ਦੀ ਲਿਫਟ ਆਪਣੀ ਡਬਲ ਕੰਟਰੋਲ ਆ। ਚਲੋ ਬਾਕੀ Ford ਟਰੈਕਟਰ ਦੀ ਜਿਹੜੀ ਲਿਫਟ ਹੁੰਦੀ ਆ ਉਹ ਡਬਲ ਸੈਂਸਿੰਗ ਹੁੰਦੀ ਆ, ਉਹ ਸਭ ਨੂੰ ਪਤਾ ਹੀ ਆ। ਉੱਪਰਲੇ ਸੱਲ ਦੇ ਵਿੱਚ ਵੱਧ ਕੰਟਰੋਲ ਕਰਦਾ, ਨੀਚਲੇ ਸੁਰਾਖ ਦੇ ਵਿੱਚ ਘੱਟ ਕੰਟਰੋਲ ਕਰਦਾ। ਬਾਕੀ ਤੁਹਾਨੂੰ ਪਤਾ ਹੀ ਆ, ਆਹ ਇਹ ਚੀਜ਼ ਦੇ ਵਿੱਚ ਵੀ ਪਲੇ ਨਹੀਂ ਹੋਣੀ ਚਾਹੀਦੀ, ਜਿਹਦੇ ਕਾਰਨ ਕਰਕੇ ਕੰਟਰੋਲ ਫੁੱਲ ਵਧੀਆ ਕਰੇ। ਚਲੋ ਮਿੱਤਰੋ, ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅੱਜ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਕਮੈਂਟ ਦੇ ਵਿੱਚ ਜਰੂਰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।